ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜਿਸਲੇ ਪਤਾ ਚੱਲਿਆ ਕਿ ਰਾਮ ਰਹੀਮ ਨੂੰ ਦੁਬਾਰਾ ਸਰਕਾਰ ਨੇ ਚਾਲੀ ਦਿਨ ਦੀ ਪੈਰੋਲ ਦੇ ਦਿੱਤੀ ਹੈ, ਤੇ ਬੜਾ ਮਨ ਨੂੰ ਅਫਸੋਸ ਹੋਇਆ। ਜਿਹੜੀ ਸਿੱਖ ਕੌਮ ਹਿੰਦੁਸਤਾਨ ਦੀ ਸਭਿਅਤਾ ਨੂੰ ਕਾਇਮ ਰੱਖਣ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕੁਰਬਾਨੀਆਂ ਦਿੱਤੀਆਂ, ਉਸ ਕੌਮ ਦੇ ਕੁਝ ਬੰਦਿਆਂ ਨੂੰ ਇਹ ਰਿਹਾ ਕਰਨ ਤੋਂ ਆਖਣਾ ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੈਠੇ। ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕਿਸੇ ਦੀ ਵੀ ਨਹੀਂ ਸੁਣੀ ਜਾ ਰਹੀ, ਨਾ ਸ਼੍ਰੋਮਣੀ ਕਮੇਟੀ ਦੀ, ਨਾ ਸ਼੍ਰੋਮਣੀ ਅਕਾਲੀ ਦਲ ਦੀ, ਨਾ ਕਿਸੇ ਹੋਰ। ਇਵੇਂ ਬੀਜੇਪੀ ਦੇ ਕਈ ਆਗੂ ਕਹਿ ਬੈਠੇ ਨੇ ਕਿ ਇਹਨਾਂ ਦੀ ਰਿਹਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਮੈਂ ਸਰਕਾਰ ਪਾਸ ਬੇਨਤੀ ਕਰਦਾ ਹਾਂ, ਇਤਨਾ ਵਿਤਕਰਾ ਸਿੱਖ ਕੌਮ ਨਾਲ ਕਰਨਾ ਤੁਹਾਡਾ ਠੀਕ ਨਹੀਂ ਹੈ ਔਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਰਾਮ ਰਹੀਮ ਦੀ ਜਿਹੜੀ ਪੈਰੋਲ ਹੈ ਉਸ ਦੀ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਦੀ ਪੈਰੋਲ ਕੈਂਸਲ ਕਰਕੇ ਵਾਪਸ ਉਹਨੂੰ ਜੇਲ੍ਹ ਭੇਜਿਆ ਜਾਏ। ਔਰ ਜਿਹੜੇ ਸਾਡੇ ਬੰਦੀ ਸਿੰਘ ਬੈਠੇ ਹੋਏ ਨੇ ਬਾਹਰ, ਤਕਰੀਬਨ ਸੱਤ ਅੱਠ ਦੀ ਗਿਣਤੀ ਹੈ ਉਹਨਾਂ ਦੀ, ਉਹਨਾਂ ਨੂੰ ਫੌਰਨ ਰਿਹਾਈ ਦਿੱਤੀ ਜਾਵੇ। ਹਾਂ, ਸਾਡੀ ਉਮੀਦ ਹੈ ਕਿ ਸਾਡੀ ਇਸ ਅਪੀਲ ਨੂੰ ਸਰਕਾਰ ਜ਼ਰੂਰ ਮੰਨੇਗੀ ਔਰ ਬੰਦੀ ਸਿੰਘਾਂ ਨੂੰ ਰਿਹਾਈ ਕਰੇਗੀ, ਉਹਦੀ ਪੈਰੋਲ ਕੈਂਸਲ ਕਰਕੇ ਉਹਨੂੰ ਵਾਪਸ ਜੇਲ੍ਹ ਭੇਜੇਗੀ। ਮੈਂ ਇੱਕ ਵਾਰ ਫਿਰ ਸਖਤ ਸ਼ਬਦਾਂ ਦੇ ਵਿੱਚ ਜਿਹੜੇ ਸਰਕਾਰ ਨੇ, ਕਾਨੂੰਨ ਨੇ ਉਸ ਨੂੰ ਚਾਲੀ ਦਿਨ ਦੀ ਪੈਰੋਲ ਦਿੱਤੀ ਹੈ, ਉਹਦੀ ਸਖਤ ਨਿੰਦਾ ਕਰਦਾ ਔਰ ਨਾਲ ਇਹ ਕਹਿੰਦਾ ਕਿ ਉਹਦੀ ਪੈਰੋਲ ਰੱਦ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜਿਸਲੇ ਪਤਾ ਚੱਲਿਆ ਕਿ ਰਾਮ ਰਹੀਮ ਨੂੰ ਦੁਬਾਰਾ ਸਰਕਾਰ ਨੇ ਚਾਲੀ ਦਿਨ ਦੀ ਪੈਰੋਲ ਦੇ ਦਿੱਤੀ ਹੈ, ਤੇ ਬੜਾ ਮਨ ਨੂੰ ਅਫਸੋਸ ਹੋਇਆ। ਜਿਹੜੀ ਸਿੱਖ ਕੌਮ ਹਿੰਦੁਸਤਾਨ ਦੀ ਸਭਿਅਤਾ ਨੂੰ ਕਾਇਮ ਰੱਖਣ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕੁਰਬਾਨੀਆਂ ਦਿੱਤੀਆਂ, ਉਸ ਕੌਮ ਦੇ ਕੁਝ ਬੰਦਿਆਂ ਨੂੰ ਇਹ ਰਿਹਾ ਕਰਨ ਤੋਂ ਆਖਣਾ ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੈਠੇ। ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਕਿਸੇ ਦੀ ਵੀ ਨਹੀਂ ਸੁਣੀ ਜਾ ਰਹੀ, ਨਾ ਸ਼੍ਰੋਮਣੀ ਕਮੇਟੀ ਦੀ, ਨਾ ਸ਼੍ਰੋਮਣੀ ਅਕਾਲੀ ਦਲ ਦੀ, ਨਾ ਕਿਸੇ ਹੋਰ। ਇਵੇਂ ਬੀਜੇਪੀ ਦੇ ਕਈ ਆਗੂ ਕਹਿ ਬੈਠੇ ਨੇ ਕਿ ਇਹਨਾਂ ਦੀ ਰਿਹਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਮੈਂ ਸਰਕਾਰ ਪਾਸ ਬੇਨਤੀ ਕਰਦਾ ਹਾਂ, ਇਤਨਾ ਵਿਤਕਰਾ ਸਿੱਖ ਕੌਮ ਨਾਲ ਕਰਨਾ ਤੁਹਾਡਾ ਠੀਕ ਨਹੀਂ ਹੈ ਔਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਰਾਮ ਰਹੀਮ ਦੀ ਜਿਹੜੀ ਪੈਰੋਲ ਹੈ ਉਸ ਦੀ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਦੀ ਪੈਰੋਲ ਕੈਂਸਲ ਕਰਕੇ ਵਾਪਸ ਉਹਨੂੰ ਜੇਲ੍ਹ ਭੇਜਿਆ ਜਾਏ। ਔਰ ਜਿਹੜੇ ਸਾਡੇ ਬੰਦੀ ਸਿੰਘ ਬੈਠੇ ਹੋਏ ਨੇ ਬਾਹਰ, ਤਕਰੀਬਨ ਸੱਤ ਅੱਠ ਦੀ ਗਿਣਤੀ ਹੈ ਉਹਨਾਂ ਦੀ, ਉਹਨਾਂ ਨੂੰ ਫੌਰਨ ਰਿਹਾਈ ਦਿੱਤੀ ਜਾਵੇ। ਹਾਂ, ਸਾਡੀ ਉਮੀਦ ਹੈ ਕਿ ਸਾਡੀ ਇਸ ਅਪੀਲ ਨੂੰ ਸਰਕਾਰ ਜ਼ਰੂਰ ਮੰਨੇਗੀ ਔਰ ਬੰਦੀ ਸਿੰਘਾਂ ਨੂੰ ਰਿਹਾਈ ਕਰੇਗੀ, ਉਹਦੀ ਪੈਰੋਲ ਕੈਂਸਲ ਕਰਕੇ ਉਹਨੂੰ ਵਾਪਸ ਜੇਲ੍ਹ ਭੇਜੇਗੀ। ਮੈਂ ਇੱਕ ਵਾਰ ਫਿਰ ਸਖਤ ਸ਼ਬਦਾਂ ਦੇ ਵਿੱਚ ਜਿਹੜੇ ਸਰਕਾਰ ਨੇ, ਕਾਨੂੰਨ ਨੇ ਉਸ ਨੂੰ ਚਾਲੀ ਦਿਨ ਦੀ ਪੈਰੋਲ ਦਿੱਤੀ ਹੈ, ਉਹਦੀ ਸਖਤ ਨਿੰਦਾ ਕਰਦਾ ਔਰ ਨਾਲ ਇਹ ਕਹਿੰਦਾ ਕਿ ਉਹਦੀ ਪਰੋਲ ਰੱਦ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।